ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਯੋਗਦਾਨ ਪੰਜਾਬ ਦੀ ਸੁਸਾਇਟੀ ਵੱਲ ਹੈ, ਅੱਜ ਉਹਨਾਂ ਦੇ ਸਾਡੇ ਬੜੇ ਸੀਨੀਅਰ ਆਗੂ ਪਾਕ ਟਾਂਕ ਜੀ, ਦਾਰਾ ਟਾਂਕ ਜੀ ਸਾਡੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਹੁਣ ਮੈਂ ਸੁਰਿੰਦਰ ਜੀ, ਜਿਹੜੇ ਸਾਡੇ ਐਮਸੀ ਵੀ ਨੇ ਤੇ ਵਾਲਮੀਕੀ ਸਮਾਜ ਤੋਂ ਨੇ, ਮੈਂ ਉਹਨਾਂ ਨੂੰ ਦੱਸਾਂਗਾ, ਸਾਰਿਆਂ ਦੇ ਲਿਸਟ 'ਚ ਨਾਮ ਬੋਲਣਗੇ ਤਾਂ ਕਿ ਅਮਨ ਅਰੋੜਾ ਜੀ ਪਹਿਲਾਂ ਉਹਨਾਂ ਦੀ ਜੁਆਇਨਿੰਗ ਕਰਾਉਣਗੇ। ਕਪੂਰ ਸਾਹਿਬ, ਰਾਜ ਕਪੂਰ ਜੀ, ਆਜੋ ਰਾਜ ਜੀ। ਜੀ, ਰਾਜ ਕਪੂਰ ਜੀ। ਲਓ ਜੀ, ਨਾਮ ਬੋਲ ਦਿਓ, ਫਿਰ ਨਾਲ ਨਾਲ ਜੁਆਇਨਿੰਗ ਲਿਆਓ ਜੀ ਨਮਨ।
ਪਰਮ ਸਤਿਕਾਰਯੋਗ ਵਾਲਮੀਕਨ ਸਮਾਜ ਦੇ ਆਗੂ, ਜੋ ਕਿ ਕਾਂਗਰਸ ਦੇ ਲੀਡਰ ਰਹੇ ਨੇ, ਅੱਜ ਉਹ ਆਪਣੀ ਜੁਆਇਨਿੰਗ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਆਦਰਨੀय ਪੰਜਾਬ ਦੇ ਪ੍ਰਧਾਨ ਅਰੋੜਾ ਸਾਹਿਬ, ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਤੇ ਇਹਨਾਂ ਦੀ ਜਿਹੜੀ ਟੀਮ ਆ ਦਾਰਾ ਟਾਂਕ ਦੀ, ਮਾਸਟਰ ਪ੍ਰਵੀਨ ਜੀ, ਭੁਪਿੰਦਰ ਨਾਗਰਾ ਜੀ, ਪ੍ਰਵੇਸ਼ ਚੰਦੇਲ ਜੀ, ਦਵਿੰਦਰ ਹੈਪੀ ਜੀ, ਮਾਸਟਰ ਪਿਆਰੇ ਲਾਲ ਜੀ, ਰਾਜ ਕਪੂਰ ਜੀ, ਰਾਮ ਗੋਪਾਲ ਜੀ, ਸਾਰੇ ਸਾਥੀ ਅੱਜ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ।
ਨਹੀਂ ਸਰ, ਅਸੀਂ ਤਾਂ ਪਾਰਟ ਅਸੀਂ ਤਾਂ ਇਹਨਾਂ ਨੂੰ ਸ਼ਾਮਿਲ ਕਰਾ ਰਹੇ ਹਾਂ ਜੀ ਆਮ ਆਦਮੀ ਪਾਰਟੀ।
ਜੀ ਜੀ ਰਾਜ ਕਪੂਰ ਤੇ ਰਾਮ ਗੋਪਾਲ ਜੀ ਸ਼ਾਮਿਲ ਕਰਾ ਰਹੇ ਨੇ।
ਓਏ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪ੍ਰਵੇਸ਼ ਜੀ, ਪ੍ਰਵੀਨ ਜੀ, ਭੁਪਿੰਦਰ ਨਾਗਰਾ ਜੀ, ਬਲਬੀਰ ਮਹਿਰਾ ਜੀ, ਉਹ ਸਾਰੇ ਅੱਗੇ ਆ ਜਾਣ।
ਆਓ, ਇੱਧਰ ਆਓ।
ਰਸਮੀ ਤੌਰ ਤੇ ਸਰੋਪੇ ਪਾ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।
ਦਾਰਾ ਜੀ ਡਾਇਰੈਕਟਰ ਵੀ ਰਹੇ ਨੇ ਕਾਂਗਰਸ ਟਾਈਮ 'ਚ ਐਸਸੀ ਸੈੱਲ ਦੇ, ਔਰ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ।
ਸਰ, ਮੇਰੀ ਤਾਂ ਬਾਈਕ ਕਹਿੰਦੀ ਜੁਆਇਨ ਕਰਾਓ ਪ੍ਰਧਾਨ ਜੀ ਦੀ ਅਗਵਾਈ 'ਚ।
ਔਰ ਜਿਵੇਂ ਰਾਜ ਕਪੂਰ ਜੀ ਦਾ ਕਾਫੀ ਯੋਗਦਾਨ ਹੈ ਇਸ ਜੁਆਇਨਿੰਗ 'ਚ।
ਮੈਂ ਸਰ ਲੁਧਿਆਣੇ ਰਹਿੰਦਾ, ਮੇਰੇ ਸਹੁਰੇ ਸੰਗਰੂਰ ਹੈ। ਮੈਂ ਤੁਹਾਡੀ ਸੁਨਾਮ 'ਚ ਇਲੈਕਸ਼ਨ 'ਚ ਜਦੋਂ ਤੁਸੀਂ ਐਮਸੀ 'ਚ ਖੜੇ ਸੀ, ਮੈਂ ਕਰਕੇ ਆਇਆ ਸੀ ਸਰ।
ਹੁਣ ਦੋ ਲਫ਼ਜ਼ ਸਾਡੇ ਨਵੇਂ ਜਿਹੜੇ ਜੁਆਇਨ ਕੀਤੇ ਨੇ ਦਾਰਾ ਜੀ, ਇਹ ਦੋ ਲਫ਼ਜ਼ ਕਹਿਣਾ ਚਾਹੁੰਦੇ ਨੇ। ਦਾਰਾ ਜੀ।
ਮੰਚ ਤੇ
ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ।
ਬਿਰਾਜਮਾਨ
ਹਾਂ, ਇਹ ਛੱਡ ਦੋ।
ਮੰਚ ਤੇ ਬਿਰਾਜਮਾਨ ਬਹੁਤ ਹੀ ਸਨਮਾਨਯੋਗ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਮਾਨਨੀय ਸ਼੍ਰੀਮਾਨ ਅਮਨ ਅਰੋੜਾ ਜੀ, ਖੁੱਡੀਆਂ ਸਾਹਿਬ ਔਰ ਸਾਰੇ ਹੀ ਪਤਵੰਤੇ ਲੀਡਰ ਸਾਹਿਬਾਨ ਆਮ ਆਦਮੀ ਪਾਰਟੀ, ਤੁਹਾਡਾ ਸਭ ਤੋਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਵੱਡੇ ਭਾਈ ਸਾਹਿਬ ਰਾਜ ਕਪੂਰ ਜੀ, ਰਾਮ ਗੋਪਾਲ ਜੀ ਔਰ ਸਾਡੇ ਮਾਨਯੋਗ ਕੌਂਸਲਰ ਸਾਹਿਬਾਨ ਸੁਰਿੰਦਰ ਕਲਿਆਣ ਜੀ, ਸਾਰੀ ਟੀਮ ਦਾ, ਸਾਡੇ ਮਾਨਯੋਗ ਐਮਐਲਏ ਸਾਹਿਬ ਕੁਲਵੰਤ ਸਿੱਧੂ ਜੀ, ਸਭ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਕਿ ਉਹਨਾਂ ਨੇ ਇਸ ਪਰਿਵਾਰ ਦਾ ਹਿੱਸਾ ਬਣਨ ਦਾ ਮੈਨੂੰ ਮੌਕਾ ਦਿੱਤਾ, ਕਿਉਂਕਿ ਪਾਰਟੀਆਂ ਜਿਹੜੀਆਂ ਆ, ਲਗਭਗ ਵੀਹ ਬਾਈ ਸਾਲ ਹੋ ਗਏ ਆ ਸਮਾਜ ਦੀ ਸੇਵਾ ਕਰਦੇ ਹੋਏ ਔਰ ਰਾਜਨੀਤੀ ਵਿੱਚ ਐਕਸਰਸਾਈਜ਼ ਕਰਦੇ ਹੋਏ, ਪਰ ਜਦ ਪਾਲਿਸੀਆਂ ਦੀ ਗੱਲ ਆਉਂਦੀ ਹੈ, ਜਦ ਕੰਮਾਂ ਦੀ ਗੱਲ ਆਉਂਦੀ ਹੈ, ਤਾਂ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਨਜ਼ਰ ਆਉਂਦੀ ਹੈ, ਉਹ ਆਮ ਆਦਮੀ ਪਾਰਟੀ। ਪਾਲਿਸੀਆਂ ਵਧੀਆ ਆ। ਔਰ ਇਸ ਤੋਂ ਵੱਡੀ ਗੱਲ, ਸ਼ਹਿਰ ਲੁਧਿਆਣੇ ਦੇ ਲਈ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਹਲਕਾ ਵੈਸਟ ਤੋਂ ਸਾਡੇ ਬੜੇ ਹੀ ਸਨਮਾਨਯੋਗ ਕੈਂਡੀਡੇਟ ਸੰਜੀਵ ਅਰੋੜਾ ਜੀ, ਜਿਹੜੇ ਇੱਥੇ ਐਮਐਲਏ ਨਾ ਹੁੰਦੇ ਹੋਏ ਵੀ, ਇੱਥੇ ਐਮਪੀ ਨਾ ਹੁੰਦੇ ਹੋਏ ਵੀ, ਲੁਧਿਆਣੇ ਦੇ ਬੜੇ ਕੰਮ ਜਿਹੜੇ ਆ ਉਹ ਤਿੰਨ ਸਾਲ ਤੋਂ ਬਾਖੂਬੀ ਦਿਲੋਂ ਕਰਵਾ ਰਹੇ ਆ। ਸੋ ਐਸੇ ਲੋਕ ਜਿਹੜੇ ਦਿਲੋਂ ਸੇਵਾ ਕਰਨਾ ਚਾਹੁੰਦੇ ਆ ਪੰਜਾਬ ਦੀ, ਦਿਲੋਂ ਸੇਵਾ ਕਰਨਾ ਚਾਹੁੰਦੇ ਆ ਲੁਧਿਆਣੇ ਦੀ, ਐਸੀ ਪਾਰਟੀ 'ਚ ਜਦ ਇਹੋ ਜਿਹੇ ਅੱਛੇ ਲੋਕ ਹੋਣ ਤਾਂ ਹਰ ਬੰਦਾ ਚਾਹੇਗਾ ਇਸ ਪਾਰਟੀ ਦਾ ਹਿੱਸਾ ਬਣਨ ਦੇ। ਮੈਂ ਅੱਜ ਅਮਨ ਅਰੋੜਾ ਜੀ ਦੀ ਹਾਜ਼ਰੀ 'ਚ ਇਹ ਵੀ ਵਿਸ਼ਵਾਸ ਦਿਵਾਨਾ ਆ, ਐਡੀ ਚੋਟੀ ਦਾ ਜ਼ੋਰ ਲਾਵਾਂਗੇ ਔਰ ਜਿਹੜੇ ਬਾਕੀ ਦੇ ਕੈਂਡੀਡੇਟ ਹੈ, ਹੋ ਸਕਦਾ ਉਹਨਾਂ ਦੀ ਆਪਾਂ ਜ਼ਮਾਨਤਾਂ ਜ਼ਬਤ ਕਰਾ ਕੇ ਇੱਥੋਂ ਭੇਜੀਏ, ਕਿਉਂਕਿ ਪਾਲਿਸੀਆਂ ਜਿਹੜੀਆਂ ਆ, ਕੰਮ ਜਿਹੜਾ ਆ, ਹਮੇਸ਼ਾ ਉਹ ਬੋਲਦਾ ਹੁੰਦਾ ਆ। ਜਿਹੜੀਆਂ ਹੋਰ ਚੀਜ਼ਾਂ ਆ, ਉਹ ਸਿਰ ਚੜ ਕੇ ਬੜੀਆਂ ਬੋਲਦੀਆਂ ਹੁੰਦੀਆਂ, ਲੇਕਿਨ ਜਿਹੜਾ ਕੰਮ ਬੋਲਦਾ ਆ, ਉਹ ਦਿਲਾਂ ਦੇ ਵਿੱਚ ਔਰ ਦਿਮਾਗ ਦੇ ਵਿੱਚ ਬੋਲਦਾ ਹੁੰਦਾ ਆ। ਉਹ ਆਮ ਆਦਮੀ ਪਾਰਟੀ ਦਾ ਕੰਮ ਹੈ ਔਰ ਤੁਹਾਨੂੰ ਇੱਕੀ ਤਰੀਕ, ਉੱਨੀ ਤਰੀਕ ਨੂੰ ਇਹ ਬੋਲਦਾ ਨਜ਼ਰ ਆਵੇਗਾ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਇਸ ਪੰਜਾਬ 'ਚ, ਇਸ ਲੁਧਿਆਣੇ ਦੀ ਧਰਤੀ ਤੇ ਵੈਸਟ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਭੇਜਾਂਗੇ ਤਾਂ ਕਿ ਉਹ ਬੁਲੰਦ ਆਵਾਜ਼ ਬਣਨ ਪੰਜਾਬ ਦੀ, ਲੁਧਿਆਣੇ ਦੀ। ਇਹਨਾਂ ਸ਼ਬਦਾਂ ਦੇ ਨਾਲ ਫਿਰ ਤੋਂ ਮੈਂ ਪਾਰਟੀ ਹਾਈ ਕਮਾਨ ਦਾ, ਅਰੋੜਾ ਸਾਹਿਬ ਦਾ ਬੜਾ ਧੰਨਵਾਦੀ ਹਾਂ। ਧੰਨਵਾਦ ਸਾਰਿਆਂ ਦਾ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਸਰ, ਇਹ ਡਾਇਰੈਕਟਰ ਵੀ ਰਹੇ ਨੇ ਪੰਜਾਬ 'ਚ, ਇਹ ਡਾਇਰੈਕਟਰ ਵੀ ਰਹੇ ਨੇ ਪੰਜਾਬ 'ਚ, ਦੱਸੋ
ਹੈ।
ਪੰਜਾਬ ਦੇ ਸ਼ਡਿਊਲ ਕਾਸਟ ਲੈਂਡ ਡਿਵੈਲਪਮੈਂਟ।
ਕਾਂਗਰਸ 'ਚ। ਬੋਲਦਾ ਸਰ।
ਅ ਸਭ ਤੋਂ ਪਹਿਲਾਂ ਤਾਂ ਲੁਧਿਆਣਾ ਦੇ ਸਾਰੇ ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅੱਜ ਇੱਥੇ ਪਹੁੰਚਣ ਦੇ ਉੱਪਰ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਥੀ, ਮੇਰੇ ਕੁਲੀਗ, ਵੱਡੇ ਭਰਾ ਸਾਹਿਬ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਐਗਰੀਕਲਚਰ ਮਿਨਿਸਟਰ, ਮੇਰੇ ਸਾਥੀ, ਮੇਰੇ ਵੀਰ ਸਨੀ ਆਹਲੂਵਾਲੀਆ ਜੀ, ਸਾਡੇ ਸਾਰੇ ਦੇ ਸਾਰੇ ਲੋਕਲ ਜਿਹੜੇ ਸਾਡੇ ਸਾਥੀ ਨੇ, ਸਾਡੇ ਭਰਾ ਨੇ, ਜਿਹੜੇ ਪਾਰਟੀ ਦੀ ਔਰ ਸਰਕਾਰ ਦੀ ਰੀੜ੍ਹ ਦੀ ਹੱਡੀ ਨੇ, ਸਾਡੇ ਸਾਰੇ ਸਤਿਕਾਰਯੋਗ ਸਾਥੀ ਕੌਂਸਲਰ ਸਾਹਿਬ, ਮੇਰੇ ਵੀਰ ਰਾਜ ਰਾਜ ਜੀ, ਰਾਮ ਜੀ, ਸੁਰਿੰਦਰ ਜੀ, ਸਾਰੇ ਸਤਿਕਾਰਯੋਗ ਸਾਥੀ ਔਰ ਔਰ ਅੱਜ ਉਚੇਚੇ ਤੌਰ ਦੇ ਉੱਪਰ welcome ਕਰਦੇ ਹਾਂ ਸਾਡੇ ਸਾਥੀ ਦਾਰਾ ਟਾਂਕ ਜੀ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਕੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ ਔਰ ਬੜਾ ਲੰਬਾ ਸਮਾਂ ਇਹਨਾਂ ਦੇ ਸੋਸ਼ਲ ਔਰ ਪੋਲੀਟੀਕਲ ਦੇਣ ਰਹੀ ਹੈ ਲੁਧਿਆਣਾ ਨੂੰ। ਕਾਰਪੋਰੇਸ਼ਨ ਦੇ ਜੋ ਜੋ ਸ਼ਡਿਊਲ ਕਾਸਟ ਕਾਰਪੋਰੇਸ਼ਨ ਹੈ ਪੰਜਾਬ ਸਰਕਾਰ ਦੀ, ਲੈਂਡ ਡਿਵੈਲਪਮੈਂਟ ਕਾਰਪੋਰੇਸ਼ਨ, ਉਹਦੇ ਡਾਇਰੈਕਟਰ ਰਹੇ ਨੇ, ਕਾਂਗਰਸ ਪਾਰਟੀ ਦੇ ਸੀਨੀਅਰ ਅਹੁਦੇਦਾਰ ਰਹੇ ਨੇ, ਆਪਣੇ ਸਾਥੀਆਂ ਦੇ ਨਾਲ ਸ਼ਮੂਲੀਅਤ ਕੀਤੀ ਹੈ, ਜਿੱਥੇ ਇਹਨਾਂ ਦਾ welcome ਕਰਦੇ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਕੱਦਾਵਰ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਤੇ ਉਹ ਤੋਂ ਸਪਸ਼ਟ ਜ਼ਾਹਿਰ ਹੋ ਜਾਂਦਾ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਪਹਿਲਾਂ ਤੋਂ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਪੰਜਾਬ ਸਰਕਾਰ ਦੇ ਤਿੰਨ ਸਾਲ ਦੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਨੂੰ, ਉਹਨਾਂ ਦੀ ਇਮਾਨਦਾਰੀ ਨੂੰ ਔਰ ਉਹਨਾਂ ਦੇ ਲੁਧਿਆਣੇ ਦੇ ਪ੍ਰਤੀ ਪ੍ਰੇਮ ਨੂੰ ਦੇਖਦੇ ਹੋਏ ਇੱਕ ਪਾਸੜ ਹਨੇਰੀ ਚੱਲ ਰਹੀ ਹੈ। ਔਰ ਮੈਂ ਸਮਝਦਾ ਕਿ ਉਹ ਤੋਂ ਬਾਅਦ ਜਦੋਂ ਇਹੋ ਜਿਹੇ ਸਾਥੀ ਜੁੜਨ ਤੇ ਪਾਰਟੀ ਨੂੰ ਔਰ ਮੁਹਿੰਮ ਨੂੰ ਹੋਰ ਮਜ਼ਬੂਤੀ ਮਿਲਦੀ ਹੈ, ਜਿਸ ਦੇ ਆਧਾਰ ਦੇ ਉੱਪਰ ਮੈਂ ਕਹਿ ਸਕਦਾ ਕਿ ਜਲੰਧਰ ਵੈਸਟ ਦੀ ਸੈਂਤੀ ਹਜ਼ਾਰ ਦੀ ਲੀਡ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ। ਔਰ ਉਸ ਤੋਂ ਬਾਅਦ ਸਾਡੀ ਸਾਰੀ ਟੀਮ ਔਰ ਸੰਜੀਵ ਅਰੋੜਾ ਜੀ ਸਾਰੇ ਦੇ ਸਾਰੇ ਲੁਧਿਆਣਾ ਦੇ ਇਤਿਹਾਸ ਦੇ ਵਿੱਚ, ਲੁਧਿਆਣਾ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਨਵਾਂ ਅਧਿਆਇ, ਨਵਾਂ ਚੈਪਟਰ ਹੈ ਜਿਹੜਾ ਉਹ ਜੋੜਨਗੇ। ਸੋ ਦਾਰਾ ਜੀ ਨੂੰ, ਇਹਨਾਂ ਦੇ ਸਾਥੀਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ welcome.